ਗੁਰਦਾਸਪੁਰ ਦੇ ਵਿੱਚ ਰਾਤ 3 ਵਜੇ ਤੇ ਹੋ ਰਹੀ ਲਗਾਤਾਰ ਬਾਰਿਸ਼ ਦੇ ਜਿੱਥੇ ਕਿ ਫਸਲਾਂ ਦੇ ਲਈ ਲਾਹੇਵੰਦ ਸਾਬਤ ਹੋਏਗੀ, ਉੱਥੇ ਹੀ ਸਮੇਂ ਤੋਂ ਪਹਿਲਾਂ ਹੀ ਦੱਸਦੇ ਕਿ ਸਮੇਂ ਤੋਂ ਪਹਿਲਾਂ ਗਰਮੀ ਦਾ ਮੌਸਮ ਆਉਣ ਦੇ ਕਰਕੇ ਵੀ ਲੋਕ ਪਰੇਸ਼ਾਨ ਹੋ ਗਏ ਨੇ ਅਤੇ ਬਿਮਾਰੀਆਂ ਨੇ ਵੀ ਜ਼ੋਰ ਫੜ ਲਿਆ ਹੈ। ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਜਿੱਥੇ ਮੌਸਮ ਨੇ ਇੱਕ ਵਾਰ ਫੇਰ ਤੋਂ ਕਰਵਟ ਲੈ ਲਈ ਹੈ, ਉੱਥੇ ਹੀ ਆਮ ਲੋਕ ਵੀ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਨੌਜਵਾਨ ਅਤੇ ਦੁਕਾਨਦਾਰ ਵੀ ਮਾਣ ਰਹੇ ਨੇ ਬਾਰਿਸ਼ ਨੂੰ ਆਨੰਦ।
ਬਾਰਿਸ਼ ਪੈਣ ਨਾਲ ਕਿਸਾਨਾਂ ਨੂੰ ਰਾਹਤ ਮਿਲੇਗੀ, ਫਸਲਾਂ ਜਿਹੜੀਆਂ ਮਰਨ ਡੀਆਂ ਸੀ ਜੀਵਿਤ ਹੋ ਜਾਣਗੀਆਂ ਦੁਬਾਰਾ, ਠੀਕ ਆ। ਤੇ ਕਿਸਾਨਾਂ ਨੂੰ ਰਾਹਤ ਮਿਲੇਗੀ, ਕਿਸਾਨਾਂ ਨੂੰ ਰਾਹਤ ਮਿਲੇਗੀ, ਇਹ ਦੁਕਾਨਦਾਰਾਂ ਨੂੰ, ਸਾਨੂੰ ਵੀ ਉਹਦੇ ਵਿੱਚ ਫਾਇਦਾ ਹੋਏਗਾ ਜੀ। ਕਿਸਾਨਾਂ ਕੋਲ ਪੈਸੇ ਆਉਣਗੇ, ਤੁਹਾਨੂੰ ਵੀ ਫਾਇਦਾ ਹੋਏਗਾ, ਅਸੀਂ ਵੀ ਆਪਣਾ ਬਿਜ਼ਨਸ ਚਲਾਉਣ ਵਾਸਤੇ ਸਾਨੂੰ ਠੀਕ ਰਹੇਗਾ ਜੀ, ਪੈਸੇ ਸਾਨੂੰ ਵੀ ਵਟਾਉਣਗੇ ਕਿਸਾਨ ਜੀ। ਹਾਂ,
ਆਮ ਬੰਦੇ ਨੂੰ ਇਸ ਬਾਰਿਸ਼ ਦਾ ਕਿੰਨਾ ਕੁ ਫਾਇਦਾ ਮਹਿਸੂਸ ਕਰਦੇ ਹੋ?
ਆਮ ਬੰਦੇ ਨੂੰ ਬਹੁਤ ਫਾਇਦਾ ਜੀ। ਪਹਿਲਾਂ ਤੇ ਇਹ ਵੀ ਗਰਮੀ ਆ ਗਈ ਆ ਤੇ ਬਾਰਿਸ਼ ਨਹੀਂ ਹੋਣੀ, ਗਰਮੀ ਪਈ ਹੋ ਗਈ ਆ, ਫਿਰ ਟਾਈਮ ਤੋਂ ਪਹਿਲਾਂ ਗਰਮੀ ਆ ਗਈ ਆ ਤੇ ਹੁਣ ਹਾਂ ਬਿਮਾਰੀਆਂ ਫੈਲਣ ਦੇ ਹੈਗਾ ਜੀ, ਹੁਣ ਬਿਮਾਰੀਆਂ ਤੋਂ ਵੀ ਥੋੜ੍ਹਾ ਲੋਕੀ ਬਚਣਗੇ, ਹੁਣ ਡਾਕਟਰਾਂ ਕੋਲ ਫੀਸਾਂ ਫੂਸਾਂ ਦਾ ਬਚਾਅ ਹੋ ਜਾਏਗਾ ਲੋਕਾਂ ਦਾ ਜੀ।
ਟਾਈਮ ਤੋਂ ਪਹਿਲੇ ਗਰਮੀ ਆ ਗਈ, ਬਿਮਾਰੀਆਂ ਵੀ ਫੈਲਣ ਦੀ ਹੈ।
ਹਾਂ, ਇੰਨਾ ਕੁ ਫਾਇਦਾ ਹੋਏਗਾ।
ਹਾਂ, ਚਲੋ,
ਬਾਰਿਸ਼ ਪੈਣ ਨਾਲ ਬਹੁਤ ਵਧੀਆ, ਕੁਦਰਤੀ ਬਾਰਿਸ਼ ਪਈ ਆ, ਵਧੀਆ ਹੋਇਆ ਇਹਦੇ ਨਾਲ ਜੀ।
ਤੁਸੀਂ ਇੰਜੋਏ ਕਰ ਰਹੇ ਹੋ?
ਹਾਂਜੀ ਹਾਂਜੀ, ਵਧੀਆ ਵਧੀਆ ਜੀ, ਬਹੁਤ ਇੰਜੋਏ ਕਰ ਰਹੇ ਜੀ।
ਠੀਕ।
ਵਾ ਇੰਜੋਏ ਕਰਨ ਦੇ ਆ।
ਨਾਂ ਕੀ ਆਪਣਾ?
ਨਾ ਮੇਰਾ ਅੰਕਲ ਵੰਸ਼ ਏ, ਪਿੰਡ ਨਵਾਂ ਨੌਸ਼ਹਿਰਾ ਮੇਰਾ।
ਹਾਂ, ਕਿੱਦਾਂ ਮਹਿਸੂਸ ਹੋ ਰਿਹਾ ਬਾਰਿਸ਼?
ਬੜਾ ਵਧੀਆ ਮੌਸਮ ਹੋਇਆ ਪਿਆ, ਘੁੰਮਣ ਫਿਰਨ ਨਿਕਲੇ ਦੇ ਆ, ਕੋਈ ਜੂਸ ਜਾਂ ਸੁੱਟ ਲਾ ਕੇ ਪੀਣਾ ਹੁਣ।
ਹਾਂ,
ਠੰਡ ਦਾ ਇੰਜੋਏ ਵਧੀਆ ਸਗੋਂ, ਗਰਮੀ ਵਾਵਾ ਠੀਕ ਆ ਹੁਣ, ਠੰਡ ਠੁੰਡ ਹੋਏਗੀ। ਹੁਣ ਇੱਕ ਅੱਧੀ ਫੇਰ ਗਰਮੀ ਚਾਲੂ ਹੋ ਜਾਣੀ, ਫੇਰ ਬਰਸਾਤੀ ਦਿਨ ਵਾ, ਇਹੀ ਕੁਛ ਚੱਲਣਾ ਜੇ।
ਅੱਛਾ, ਇੱਕ ਅੱਧੀ ਹੋਰ ਬਰਸਾਤ ਚਾਹੀਦੀ ਹੈ ਤੁਹਾਨੂੰ।
ਹਾਂਜੀ ਹਾਂਜੀ, ਫੇਰ ਅੰਕਲ ਹੋਏਗਾ ਮੌਸਮ ਥੋੜਾ ਬਰਸਾਤੀ ਦਿਨ ਆ ਨਾ, ਉਹਦੇ ਕਰਕੇ ਹੋਣਗੇ ਫਿਰ।
ਕਿੱਥੇ ਰਹਿੰਦੇ, ਕਿੱਥੇ ਹੋ ਤੁਸੀਂ? ਪਿੰਡ 'ਚ ਰਹਿੰਦੇ?
ਹਾਂਜੀ ਹਾਂਜੀ ਅੰਕਲ, ਮੇਰਾ ਪਿੰਡ ਆ ਸਾਹਮਣੇ ਚਾਵਾ।
ਜਾਵਾ।
ਹਾਂਜੀ।
ਤੇ ਪੈਲੀ ਪੁਲੀ ਹੈ ਜਾਂ ਆਪਣੀ ਹੈ ਵੈਸੇ?
ਹਾਂਜੀ।
ਪੈਲੀ ਪੁਲੀ ਵੀ ਹੈ ਆਪਣੀ?
ਨਹੀਂ ਨਹੀਂ ਅੰਕਲ, ਪੈਲੀ ਤੇ ਨਹੀਂ, ਇੱਥੇ ਮੈਂ ਸਾਹਮਣੇ ਕੈਂਟ 'ਚ ਲੱਗਾ, ਹੁਣੇ ਛੁੱਟੀ ਹੋਈ ਦੀ ਆ।
ਅੱਛਾ, ਬਾਰਿਸ਼ ਇੰਜੋਏ ਕਰਨ ਹੀ ਆਏ ਹੋ ਬਸ।
ਹਾਂਜੀ ਹਾਂਜੀ।
ਠੀਕ ਹੈ।